ਜੋ ਇਹ ਕੰਧਾਂ ਦੇ ਵਿੱਚ ਉੱਤੇ ਨਿਸ਼ਾਨ ਬਣੇ ਹੋਏ ਆ, ਇਹ ਇੱਕ ਵਿਸਫੋਟ ਦੇ ਦੌਰਾਨ ਨਿਕਲੇ ਪਾਣੀ ਦੀਆਂ ਟੈਂਕੀਆਂ ਜਿਹੜੀਆਂ ਹੈਗੀਆਂ ਉਹ ਲੀਕ ਹੋ ਚੁੱਕੀਆਂ, ਫਟ ਗਈਆਂ। ਇਸ ਦੇ ਨਾਲ ਦੂਰ ਦੂਰ ਤੱਕ ਕੰਧਾਂ ਦੇ ਉੱਤੇ ਜਿਹੜੇ ਨਿਸ਼ਾਨ ਹੈ ਉਹ ਬਣ ਜਾਂਦੇ ਆ। ਸ਼ੀਸ਼ੇ ਭੰਨੇ ਗਏ ਆ ਤੇ ਇਹ ਤਾਂ ਸ਼ੀਸ਼ਾ ਵੀ ਭਾਜੀ 12 mm ਦਾ ਹੋਊਗਾ।
ਜੀ ਬਿਲਕੁਲ ਬਿਲਕੁਲ ਭਾਜੀ, ਕਿ ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਜ਼ੋਰ ਨਾਲ ਧਮਕ ਪਈ ਹੋਊਗੀ। ਜੇ ਇੱਥੇ ਸਾਡੇ ਗੁਆਂਢ ਕਿਤੇ ਬਾਲਿਆਂ ਵਾਲਾ ਘਰ ਹੁੰਦਾ ਜਾਂ ਕੁਛ ਹੁੰਦਾ, ਉਹ ਤਾਂ ਕੱਚੀ ਚਣਾਈ ਦਾ ਜਿਹਨੂੰ ਕਹਿ ਦਿੰਦੇ ਆ, ਉਹ ਤਾਂ ਡਿੱਗ ਪੈਣੀ ਸੀ। ਗੱਡੀ ਬਾਹਰ ਖੜੀ ਸੀ ਆਪਣੀ, ਉਹ ਭੱਜ ਗਈ ਸਾਰੀ। ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਉਹਦਾ ਮਲਬਾ ਪਿਆ ਸੀ, ਇੱਕ ਐਡਾ ਕੁ ਪੈਪ ਸੀ, ਉਹਦੇ ਵਿੱਚ ਚਿੱਪ ਸਿਸਟਮ ਲੱਗਾ ਸੀ ਤੇ ਹੋਰ ਪੱਤੇ ਜਿਹੇ ਜਿੱਦਾਂ ਪਏ ਹੋਏ ਸੀਗੇ ਉਹਦੇ।
ਜਿਹੜੇ ਉੱਤੇ ਨਿਸ਼ਾਨ ਲੱਗੇ ਆ ਉਹ ਕੰਧਾਂ ਦੇ ਉੱਤੇ,
ਉਹ ਜੀ ਐਡੇ ਐਡੇ ਟੁਕੜੇ ਸੀਗੇ ਐਲੂਮੀਨੀਅਮ ਦੇ, ਜਿਹੜੇ ਜਦੋਂ ਵਿਸਫੋਟ ਹੋਇਆ ਉੱਪਰ ਤੇ ਉਹ ਖਿਲਰੇ ਆ ਜੀ। ਸਾਰੀ ਗੱਡੀ ਰਗੜਤਾ ਤੱਕ ਤੇ ਰਿਮ ਤੱਕ ਜੀ ਵਿੰਗਾ ਕਰਤਾ ਉਹਨੇ।
ਸ਼ਰਰੇ ਕੰਧਾਂ ਦੇ ਵਿੱਚ ਲੱਗਦੇ ਆ, ਧਮਕ ਦੇ ਨਾਲ ਘਰਾਂ ਦੇ ਸ਼ੀਸ਼ੇ ਟੁੱਟ ਜਾਂਦੇ ਆ ਤੇ ਉਸ ਤੋਂ ਬਾਅਦ ਉੱਥੇ ਵੱਜ ਕੇ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਇਸ ਗੱਡੀ ਦੇ ਨਾਲ ਆਉਂਦਾ ਹੈ ਤੇ ਇੱਥੋਂ ਗੱਡੀ ਨੂੰ ਟਕਰਾਉਂਦਾ ਹੋਇਆ ਇਸ ਰਿਮ ਦੇ ਉੱਤੇ ਵੱਜਦਾ, ਫੈਂਡਰ ਜਿਹੜਾ ਹੈਗਾ ਉਹ ਟੁੱਟਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ। ਤੇ ਇੱਕ ਪ੍ਰਵਾਸੀ ਕਾਮਾ ਦੱਸਿਆ ਜਾ ਰਿਹਾ ਕਿ ਇੱਥੇ ਉਹ ਵੀ ਇੰਜਰਡ ਹੋਇਆ, ਕਿੱਦਾਂ ਹੋਇਆ ਜੀ?
ਉਹ ਜੀ ਰੋਟੀ ਖਾਣ ਡਿਆ ਸੀਗਾ, ਉਹਨੇ ਮੈਨੂੰ ਲੱਗਦਾ ਟਾਰਚ ਬਾਲੀ ਸੀ ਜਾਂ ਕੀ ਬਾਲੀ ਸੀ, ਕਿ ਉਹ ਮਤਲਬ ਜਦੋਂ ਵਿਸਫੋਟ ਉੱਪਰ ਹੋਇਆ ਉਹ ਸਿੱਧਾ ਥੱਲੇ ਆ ਕੇ ਲਾਈਟ ਵੱਲ ਨੂੰ ਹੀ ਗਿਆ।
क्या क्या आपके लगा, कहाँ कहाँ?
एक उंगली में लगी है, छाती पर लगा है, हाथ में लगा है चोट, सारे टांके लगा है।
क्या लगा वहाँ पे, कैसे कट हैं?
ऐसा लगा कि सर लगता है कि शीशा होगा तो ऐसे कट मार के से निकल गया,
जैसे कोई नुकीली चीज़ छू कर निकल जाए।
हाँ जी।
ਭਾਰਤ ਪਾਕਿਸਤਾਨ ਜੰਗ ਦੇ ਦਰਮਿਆਨ ਲੋਕਾਂ ਨੂੰ ਸੁਚੇਤ ਰਹਿਣ ਲਈ ਕਿਹਾ ਗਿਆ। ਹਾਲਾਂਕਿ ਬਹੁਤ ਸਾਰੇ ਲੋਕ ਅਜੇ ਵੀ ਇਸ ਚੀਜ਼ ਨੂੰ ਮਜ਼ਾਕ ਸਮਝ ਰਹੇ ਆ, ਪਰ ਜਿੱਥੇ ਜਿੱਥੇ ਇਹ ਹਾਲਾਤ ਬਣਦੇ ਆ ਉੱਥੋਂ ਦੇ ਲੋਕਾਂ ਨੂੰ ਜ਼ਰੂਰ ਪਤਾ ਕਿ ਇਹ ਹਮਲੇ ਕਿੰਨੇ ਭਿਆਨਕ ਹੈ। ਤਸਵੀਰਾਂ ਤੁਹਾਨੂੰ ਇੱਥੋਂ ਦੀ ਦਿਖਾਉਂਦੇ ਆ ਕਿ ਜੋ ਇਹ ਕੰਧਾਂ ਦੇ ਵਿੱਚ ਉੱਤੇ ਨਿਸ਼ਾਨ ਬਣੇ ਹੋਏ ਆ, ਇਹ ਇੱਕ ਵਿਸਫੋਟ ਦੇ ਦੌਰਾਨ ਨਿਕਲੇ ਕਿਸੇ ਵਿਸਫੋਟਕ ਸਮੱਗਰੀ ਦੇ ਜੋ ਟੁਕੜੇ ਆ ਉਹਨਾਂ ਦੇ ਨਾਲ ਬਣੇ ਆ। ਦੱਸਿਆ ਜਾ ਰਿਹਾ ਕਿ ਇਸ ਥਾਂ ਦੇ ਉੱਤੇ ਆ ਕੇ ਜਦੋਂ ਹਮਲਾ ਹੁੰਦਾ ਤਾਂ ਉਹ ਬਲਾਸਟ ਹੁੰਦਾ। ਬਲਾਸਟ ਹੋਣ ਦੇ ਨਾਲ ਸਾਰੇ ਪਾਸੇ ਕੰਧਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਦੇ ਨਿਸ਼ਾਨ ਬਣ ਜਾਂਦੇ ਆ। ਪਾਣੀ ਦੀਆਂ ਟੈਂਕੀਆਂ ਜਿਹੜੀਆਂ ਹੈਗੀਆਂ ਉਹ ਲੀਕ ਹੋ ਚੁੱਕੀਆਂ, ਫਟ ਗਈਆਂ ਇਸ ਦੇ ਨਾਲ। ਤੇ ਉਸ ਤੋਂ ਇਲਾਵਾ ਜਦੋਂ ਉਹ ਇੱਥੇ ਆ ਕੇ ਕੋਈ ਵਿਸਫੋਟਕ ਸਮੱਗਰੀ ਜਿਹੜੀ ਹੈਗੀ ਆ ਉਹ ਡਿੱਗਦੀ ਆ ਤਾਂ ਉਸ ਦੇ ਨਾਲ ਤੁਸੀਂ ਦੇਖੋਗੇ ਕਿ ਦੂਰ ਦੂਰ ਤੱਕ ਕੰਧਾਂ ਦੇ ਉੱਤੇ ਜਿਹੜੇ ਨਿਸ਼ਾਨ ਹੈ ਉਹ ਬਣ ਜਾਂਦੇ ਆ।
ਉੱਚੀਆਂ ਜੋ ਇਮਾਰਤਾਂ ਵੀ ਬਣੀਆਂ ਹੋਈਆਂ, ਉਹਨਾਂ ਤੱਕ ਵੀ ਇਹ ਤਿੱਖੇ ਨੁਕੀਲੇ ਜਿਹੜੇ ਟੁਕੜੇ ਹੈਗੇ ਜਾਂਦੇ ਆ, ਤਾਂ ਕਾਫੀ ਜਿਹੜਾ ਭਿਆਨਕ ਮੰਜ਼ਰ ਬਣਾ ਦਿੰਦੇ ਆ। ਤੇ ਇਸ ਦੀ ਧਮਕ ਦੇ ਨਾਲ ਜਾਂ ਇਸ ਦੇ ਵਿੱਚੋਂ ਨਿਕਲੇ ਹੋਏ ਟੁਕੜਿਆਂ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਜੋ ਨੁਕਸਾਨ ਹੋਇਆ, ਸ਼ੀਸ਼ੇ ਭੰਨੇ ਗਏ ਆ। ਤੇ ਇਹ ਤਾਂ ਸ਼ੀਸ਼ਾ ਵੀ ਭਾਜੀ 12 mm ਦਾ ਹੋਊਗਾ?
ਜੀ ਬਿਲਕੁਲ ਬਿਲਕੁਲ ਭਾਜੀ।
ਸੋ ਦੇਖੋ ਤੁਸੀਂ ਕਿ 12 mm ਦੇ ਕਰੀਬ ਜਿਹੜਾ ਹੈਗਾ ਮੋਟਾ ਸ਼ੀਸ਼ਾ ਹੈ।
ਦੇਖੋ ਭਾਜੀ, ਧਿਆਨ ਨਾਲ ਹੱਥ ਨਾਲ ਦੇਖ ਲਓ, ਤੁਹਾਡੇ ਸਾਹਮਣੇ ਆ। ਜੀ ਬਿਲਕੁਲ ਬਿਲਕੁਲ। ਕਿ ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਜ਼ੋਰ ਨਾਲ ਧਮਕ ਪਈ ਹੋਊਗੀ ਜੀ। ਜੇ ਇੱਥੇ ਸਾਡੇ ਗੁਆਂਢ ਕਿਤੇ ਬਾਲੇ ਵਾਲਾ ਘਰ ਹੁੰਦਾ ਜਾਂ ਕੁਛ ਹੁੰਦਾ, ਉਹ ਤਾਂ ਕੱਚੀ ਚਣਾਈ ਦਾ ਜਿਹਨੂੰ ਕਹਿ ਦਿੰਦੇ ਆ, ਉਹ ਤਾਂ ਡਿੱਗ ਪੈਣੀ ਸੀ। ਆਪ ਹਿਸਾਬ ਲਾ ਲਓ ਕਿੰਨਾ।
ਇਹ ਕਿੰਨੇ ਵਜੇ ਸਾਰਾ ਕੁਝ ਵਾਪਰਦਾ, ਕਿਵੇਂ ਵਾਪਰਦਾ? ਤਾਂ
1 ਤੋਂ 1:30 ਵਜੇ ਦੇ ਵਿੱਚ ਵਿੱਚ ਭਾਜੀ ਵਾਪਰਦਾ ਇਹ ਸਾਰਾ ਕੁਛ। ਹਾਂਜੀ, ਤੇ ਅਸੀਂ ਸੁੱਤੇ ਪਏ ਸੀਗੇ ਤੇ ਜਦੋਂ ਇੱਦਾਂ ਧਮਾਕਾ ਹੋਇਆ ਇੱਕਦਮ ਹੀ ਉੱਠੇ ਕਿ ਸ਼ਾਇਦ ਕੋਈ ਬੰਬ ਸੱਟ ਗਿਆ। ਸਾਨੂੰ ਤਾਂ ਇੱਦਾਂ ਲੱਗਾ ਕੋਈ ਬੰਬ ਸੱਟ ਗਿਆ ਨਾ, ਸ਼ਰਾਰਤ ਕਰਕੇ ਕੋਈ ਬੰਬ ਸੱਟ ਗਿਆ। ਤੇ ਜਦੋਂ ਅਸੀਂ ਬਾਅਦ 'ਚ ਉੱਠ ਕੇ ਦੇਖਿਆ, ਬਾਹਰ ਧੂੰਆਂ ਤਾਂ ਹੋਇਆ ਸੀਗਾ। ਜਦੋਂ ਅਸੀਂ ਘਰ ਦਾ ਤਾਂ ਨਹੀਂ ਸਾਨੂੰ ਇੰਨਾ, ਅਸੀਂ ਇਹਨਾਂ 'ਤੇ ਗੌਰ ਨਹੀਂ ਕੀਤਾ ਚੀਜ਼ਾਂ 'ਤੇ। ਗੱਡੀ ਬਾਹਰ ਖੜ੍ਹੀ ਸੀ ਆਪਣੀ, ਉਹ ਭੱਜ ਗਈ ਸਾਰੀ। ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਉਹਦਾ ਮਲਬਾ ਪਿਆ ਸੀ, ਇੱਕ ਐਡਾ ਕੁ ਪੈਪ ਸੀ, ਉਹਦੇ ਵਿੱਚ ਚਿੱਪ ਸਿਸਟਮ ਲੱਗਾ ਸੀ ਤੇ ਹੋਰ ਪੱਤੇ ਜਿਹੇ ਜਿੱਦਾਂ ਪਏ ਹੋਏ ਸੀਗੇ ਉਹਦੇ ਮਲਬਾ ਬਿਲਕੁਲ।
ਉਹਦੇ ਵਿੰਗ ਹੋਵੇ ਜਿੱਦਾਂ।
ਤੇ ਅਸੀਂ ਕਈ ਕਈ ਥਾਂ ਤੋਂ ਉਹਦੇ ਅਲਮੀਨੀਅਮ ਦੇ ਪੀਸ ਐਡੇ ਐਡੇ ਮੋਟੇ ਜੀ ਚੱਕ ਕੇ, ਬਿਲਕੁਲ ਨਹੀਂ ਨਹੀਂ, ਜਿਨ੍ਹਾਂ ਨੇ ਭੰਨਿਆ ਨਹੀਂ ਭਾਈ, ਜਿਹੜੇ ਵਿਸਫੋਟ ਹੋਏ ਐਡੇ ਐਡੇ ਪੀਸ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਇਹ ਤਾਂ ਜੀ ਮਤਲਬ ਧਮਕ ਹੀ ਇੰਨੀ ਪਈ ਆ, ਜਿੱਦਾਂ ਇੱਕ ਵੇਵ ਲਹਿਰ ਨਹੀਂ ਉੱਠਦੀ ਹੁੰਦੀ, ਉਹਦੇ ਨਾਲ ਇਹ ਸਾਰਾ ਕੁਝ ਹੋਇਆ, ਟੁੱਟੇ ਆ।
ਜਿਹੜੇ ਵਿੱਚੋਂ ਨਿਕਲੇ ਆ, ਜਿਨ੍ਹਾਂ ਨੇ ਭੰਨਿਆ। ਜਿਹੜੇ ਉੱਤੇ ਨਿਸ਼ਾਨ ਲੱਗੇ ਆ ਉਹ ਕੰਧਾਂ ਦੇ ਉੱਤੇ,
ਉਹ ਜੀ ਐਡੇ ਐਡੇ ਟੁਕੜੇ ਸੀਗੇ ਅਲਮੀਨੀਅਮ ਦੇ, ਜਿਹੜੇ ਜਦੋਂ ਵਿਸਫੋਟ ਹੋਇਆ ਉੱਪਰ ਤੇ ਉਹ ਖਿਲਰੇ ਆ ਜੀ।
ਮਤਲਬ ਵਿਸਫੋਟ ਹਵਾ ਦੇ ਵਿੱਚ ਹੁੰਦਾ, ਹਵਾ 'ਚ ਹੋ ਕੇ ਫਿਰ ਥੱਲੇ ਡਿੱਗਦਾ, ਫਿਰ ਉਹ ਗੱਡੀ ਭੰਨਦਾ।
ਹਵਾ 'ਚ।
ਗੱਡੀ ਤੱਕ ਵੀ ਚੱਲਦੇ ਆ, ਤੁਹਾਨੂੰ ਗੱਡੀ ਦਿਖਾਉਂਦੇ ਹਾਂ ਕਿ ਗੱਡੀ ਕਿਸ ਤਰ੍ਹਾਂ ਨੁਕਸਾਨੀ ਗਈ ਹੈ। ਇਹ ਦਿਖਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਘਬਰਾ ਜਾਣਾ ਚਾਹੀਦਾ ਹੈ, ਪੈਨਿਕ ਹੋਣਾ ਚਾਹੀਦਾ ਹੈ, ਡਰ ਦਾ ਮਾਹੌਲ ਕ੍ਰੀਏਟ ਕਰਨਾ ਨਹੀਂ, ਸਾਵਧਾਨੀ ਵੱਲ ਲੈ ਕੇ ਜਾਣਾ ਹੈ ਕਿ ਜੋ ਇਹ ਹਾਲਾਤਾਂ ਨੂੰ ਮਜ਼ਾਕ ਦੇ ਵਿੱਚ ਲਿਆ ਜਾ ਰਿਹਾ ਜਾਂ ਹਾਸੋ ਹੀਣੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹ ਰੁਕ ਸਕਣ। ਤੇ ਸਰਕਾਰ ਦੀਆਂ ਜਿਹੜੀ ਗਾਈਡਲਾਈਨਸ ਆ, ਜੋ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਸਾਵਧਾਨ ਰਹੋ, ਸਾਵਧਾਨੀ 'ਚ ਰਹੋ, ਲਾਈਟਾਂ ਬੰਦ ਰੱਖੋ।
ਫੇਰ ਭਾਜੀ ਇੱਕ ਇੱਥੇ ਪਿੱਛੇ ਟੱਪਾ ਪੈ ਕੇ ਫੇਰ ਭਾਜੀ ਇੱਥੇ ਡਿੱਗਿਆ ਜੀ। ਇੱਥੋਂ ਫੇਰ ਤੁਸੀਂ ਆਪ ਹਿਸਾਬ ਲਾ ਲਓ, ਥੱਲੇ ਲੱਗ ਕੇ ਵੀ ਸਾਰੀ ਗੱਡੀ ਰਗੜਤਾ ਤੱਕ ਤੇ ਰਿਮ ਤੱਕ ਜੀ ਵਿੰਗਾ ਕਰਤਾ ਉਹਨੇ। ਹਾਂਜੀ।
ਸੋ ਜਿਹੜੀ ਰਫਤਾਰ ਦੇ ਨਾਲ ਮੈਂ ਦਿਖਾਉਣਾ ਚਾਹਾਂਗਾ ਕਿ ਇਹ ਗੱਲ ਸਮਝ ਆ ਜੇ ਕਿ ਜਦੋਂ ਉੱਥੇ ਡਿੱਗਦਾ, ਉੱਪਰ ਬਲਾਸਟ ਹੋ ਕੇ ਘਰਾਂ ਦੀਆਂ ਟੈਂਕੀਆਂ ਪਾਟ ਜਾਂਦੀਆਂ, ਸ਼ਰਰੇ ਕੰਧਾਂ ਦੇ ਵਿੱਚ ਲੱਗਦੇ ਆ, ਧਮਕ ਦੇ ਨਾਲ ਘਰਾਂ ਦੇ ਸ਼ੀਸ਼ੇ ਟੁੱਟ ਜਾਂਦੇ ਆ, ਤੇ ਉਸ ਤੋਂ ਬਾਅਦ ਉੱਥੇ ਵੱਜ ਕੇ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਇਸ ਗੱਡੀ ਦੇ ਨਾਲ ਆਉਂਦਾ ਤੇ ਇੱਥੋਂ ਗੱਡੀ ਨੂੰ ਟਕਰਾਉਂਦਾ ਹੋਇਆ ਇਸ ਰਿਮ ਦੇ ਉੱਤੇ ਵੱਜਦਾ। ਫੈਂਡਰ ਜਿਹੜਾ ਹੈਗਾ ਉਹ ਟੁੱਟਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਤੇ ਰਿਮ ਦੇਖੋ, ਕਿਹੋ ਜਿਹੀ ਗਤੀ ਨਾਲ ਤੇ ਕਿੰਨਾ ਉਹ ਮਜ਼ਬੂਤ ਹੋਊਗਾ ਕਿ ਜਿਸ ਨੇ ਆ ਕੇ ਰਿਮ ਨੂੰ ਵੀ ਟੇਢਾ ਕਰ ਦਿੱਤਾ।
ਨਾਲੇ ਜੀ ਇਹਦਾ ਲੋਹਾ ਵੀ ਬਹੁਤ ਮਜ਼ਬੂਤ ਆ, ਪੁਰਾਣਾ ਮਾਡਲ ਆ ਗੱਡੀ ਦਾ। ਹੁਣ ਤਾਂ ਚਲੋ ਚਾਦਰਾਂ ਹੀ ਫਿੱਟ ਕਰੀ ਜਾਂਦੇ ਆ, ਇਹਦਾ ਲੋਹਾ ਵੀ ਬਹੁਤ ਹੈਵੀ ਆ। ਹਾਂਜੀ ਹਾਂਜੀ।
ਸੋ ਗੱਡੀ ਦੇ ਹਾਲਾਤ ਤੁਸੀਂ ਦੇਖੋ ਕਿ ਸ਼ੀਸ਼ਾ ਜਿਹੜਾ ਹੈਗਾ ਉਸ ਦੀ ਫਿਰ ਧਮਕ ਦੇ ਨਾਲ ਜਾਂ ਉਸ ਦੇ ਵਿੱਚੋਂ ਨਿਕਲੇ ਹੋਏ ਸ਼ਰਿਆਂ ਨਾਲ ਇਹ ਟੁੱਟਿਆ ਹੋਊਗਾ। ਸੋ ਇਹ ਜਲੰਧਰ ਦਾ ਪਿੰਡ ਕੰਗਣੀਵਾਲ ਹੈ। ਬੀਤੀ ਰਾਤ ਦੇ ਵਿੱਚ ਜਲੰਧਰ ਦੇ ਵਿੱਚ ਜੋ ਕਾਫੀ ਵਾਰਦਾਤਾਂ ਅਜਿਹੀਆਂ ਹੋਈਆਂ, ਕਾਫੀ ਘਟਨਾਵਾਂ ਅਜਿਹੀਆਂ ਮਿਲੀਆਂ ਜਿੱਥੇ ਅਜਿਹੇ ਹਮਲੇ ਹੋਏ ਆ, ਪਰ ਇਹ ਲੋਕਾਂ ਨੂੰ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਇਸ ਨੂੰ ਲੈਣਾ ਚਾਹੀਦਾ ਤੇ ਇਹ ਸੋਚਣਾ ਚਾਹੀਦਾ ਕਿ ਜੋ ਕੁਝ ਚੱਲ ਰਿਹਾ ਉਹ ਕਿੰਨਾ ਭਿਆਨਕ ਹੋ ਸਕਦਾ। ਸਰਕਾਰ ਵੱਲੋਂ ਬਾਰ-ਬਾਰ ਕਿਹਾ ਜਾਂਦਾ ਕਿ ਰਾਤ ਨੂੰ ਲਾਈਟਾਂ ਬੰਦ ਰੱਖੀਆਂ ਜਾਣ, ਬਲੈਕ ਆਊਟ ਦੀ ਪਾਲਣਾ ਕੀਤੀ ਜਾਵੇ, ਕਿਉਂਕਿ ਜਦੋਂ ਲਾਈਟਾਂ ਕੋਈ ਵੀ ਜਗ ਜਾਂਦੀਆਂ ਤਾਂ ਫਿਰ ਉਹ ਨਿਸ਼ਾਨੇ ਦੇ ਉੱਤੇ ਚੀਜ਼ ਆ ਸਕਦੀ ਹੈ। ਸੋ ਜਲੰਧਰ ਤੱਕ ਹੁਣ ਜਿਹੜੀ ਮਾਰ ਹੋਈ ਹੈ, ਤੇ ਬਾਈ ਕੀ ਕੀ ਕਹਿਣਾ ਚਾਹੋਗੇ ਹੁਣ ਲੋਕਾਂ ਨੂੰ, ਫਿਰ ਕਿਸ ਤਰ੍ਹਾਂ ਦੀ ਸਾਵਧਾਨੀ ਤੁਹਾਡਾ ਪਿੰਡ ਵਰਤ ਰਿਹਾ ਸੀ ਜਾਂ ਹੁਣ ਕੀ ਮਹਿਸੂਸ ਕਰ?
ਭਾਜੀ ਮੈਂ ਤਾਂ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਇਹੀ ਕਹਿਣਾ ਚਾਹੂੰਗਾ, ਮੇਰੀ ਇਹੀ ਅਪੀਲ ਆ ਕਿ ਜਿਹੜੇ ਵੀ ਸਰਕਾਰ ਵੱਲੋਂ ਜਾਂ DC ਸਾਹਿਬ ਵੱਲੋਂ ਨਿਰਦੇਸ਼ ਜਾਰੀ ਹੁੰਦੇ ਆ, ਤੁਸੀਂ ਉਹਦੀ ਪਾਲਣਾ ਕਰੋ। ਕਿਉਂਕਿ ਜੇ ਆਪਾਂ ਨੂੰ ਇਹ ਲੱਗਦਾ ਕਿ ਸਰਕਾਰ ਐਵੇਂ ਬੋਲੀ ਜਾਂਦੀ ਆ, ਐਵੇਂ ਲੱਗੀ ਆ, ਪਰ ਨਹੀਂ, ਸਾਡੇ ਪਿੰਡ ਵਿੱਚ ਹੋਇਆ, ਸਾਡੇ ਨਾਲ ਹੱਡ ਬੀਤੀ ਹੋਈ ਆ। ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੋ ਸਰਕਾਰ ਕਹਿੰਦੀ ਆ ਉਹ ਹੁਕਮਾਂ ਦਾ ਪਾਲਣਾ ਕਰੋ।
ਤੇ ਇੱਕ ਪ੍ਰਵਾਸੀ ਕਾਮਾ ਦੱਸਿਆ ਜਾ ਰਿਹਾ ਕਿ ਇੱਥੇ ਉਹ ਵੀ ਇੰਜਰਡ ਹੋਇਆ, ਕਿੱਦਾਂ ਹੋਇਆ ਜੀ ਉਹ?
ਉਹ ਜੀ ਰੋਟੀ ਖਾਣ ਡਿਆ ਸੀਗਾ, ਉਹਨੇ ਮੈਨੂੰ ਲੱਗਦਾ ਟਾਰਚ ਬਾਲੀ ਸੀ ਜਾਂ ਕੀ ਬਾਲੀ ਸੀ, ਤੇ ਉਹ ਇਹੀ ਕਹਿਣ ਡਿਆ ਕਿ ਮੈਂ ਇੱਕ YouTube ਆਪਣੇ Instagram 'ਤੇ ਵੀਡੀਓ ਰੀਲ ਸਕਰੋਲ ਕਰਦਾ ਦੇਖਣ ਡਿਆ ਸੀ ਕਿ ਇੱਕ ਬਾਈਕ ਆਉਂਦੀ ਸੀਗੀ ਤੇ ਉਹ ਜਦੋਂ ਬਾਈਕ ਦੀ ਲਾਈਟ ਜਗਣ ਡਈ ਸੀ, ਉੱਪਰ ਵਿਸਫੋਟ ਹੋਇਆ ਤੇ ਉਹ ਜਿਹੜਾ ਚੀਜ਼ ਸੀ ਸਿੱਧੀ ਲਾਈਟ 'ਤੇ ਆ ਕੇ ਉਹ ਮੋਟਰਸਾਈਕਲ ਉਹਨੇ ਖਤਮ ਕੀਤਾ। ਮਤਲਬ ਕਿ ਅਸੀਂ ਲਾਈਵ ਦੇਖਿਆ ਉੱਤੇ ਫੋਨ 'ਤੇ ਕਿ ਉਹ ਮਤਲਬ ਜਦੋਂ ਵਿਸਫੋਟ ਉੱਪਰ ਹੋਇਆ, ਉਹ ਸਿੱਧਾ ਥੱਲੇ ਆ ਕੇ ਲਾਈਟ ਵੱਲ ਨੂੰ ਹੀ ਗਿਆ ਪੂਰਾ।
ਤੁਹਾਨੂੰ ਵੀ ਲੱਗਦਾ ਹੈ ਵੀ ਇਹ ਚੀਜ਼ ਵੀ ਲਾਈਟ ਜਿਹੜੀ ਹੈਗੀ ਆ ਬਹੁਤ ਖਤਰਨਾਕ ਹੈ ਸਮਝੇ। ਉਹ ਜਿਹੜਾ ਹੁਣ ਪ੍ਰਵਾਸੀ ਮਜ਼ਦੂਰ ਆ, ਉਹ ਕੀ ਕਰ ਰਿਹਾ ਸੀ ਛੱਤ ਤੇ?
ਉਹ ਰੋਟੀ ਖਾਣ ਡੇ ਟਾਰਚ ਲਾ ਕੇ ਜੀ।
ਟਾਰਚ ਲਾ ਕੇ।
ਜੀ ਜੀ ਜੀ।
ਤੇ ਫਿਰ ਉਹਨੂੰ ਦਾ ਨੁਕਸਾਨ ਕੀ ਹੋਇਆ?
ਉਹਨਾਂ ਦੇ ਜੀ ਉਹਦੇ ਜਿਹੜੇ ਸ਼ਰੇ ਸੀ ਉਹਦੇ ਵੱਜੇ, ਉਹਦੀ ਸ਼ਾਇਦ ਅੱਖ ਤੇ ਵੀ ਲੱਗਾ, ਉਹਦੀ ਚੈਸਟ ਤੇ ਲੱਗਾ ਸੀਗਾ ਜੀ। ਹਾਂਜੀ, ਨੁਕਸਾਨ ਹੋਇਆ ਜੀ।
ਹਾਲਾਂਕਿ ਸਰਕਾਰ ਵੱਲੋਂ ਕਿਹਾ ਗਿਆ ਵੀ ਛੱਤਾਂ ਤੇ ਚੜ੍ਹਨਾ ਮਨਾ ਹੈ, ਮਨਾਹੀ ਹੈ।
ਅਸੀਂ ਸਾਡੇ ਸਰਪੰਚ ਸਾਹਿਬ ਵੱਲੋਂ, ਸਾਡੀ ਜਿੰਨੀ ਵੀ ਪੰਚਾਇਤ ਮੈਂਬਰ ਸਾਰੇ, ਸਾਰੀ ਟੀਮ ਆ, ਅਸੀਂ ਵੀ ਚਲੋ ਨਾਲ ਸਹਿਯੋਗ ਕਰਦੇ ਹਾਂ ਕਿ ਸਾਰਿਆਂ ਨੂੰ ਬਾਰ-ਬਾਰ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟਾਂ ਵੀ ਕਰਾਉਂਦੇ ਹਾਂ ਕਿ ਤੁਸੀਂ ਭਾਈ ਆਪਣੀਆਂ ਜਿਹੜੀਆਂ ਲਾਈਟਾਂ ਆ ਉਹ ਬੰਦ ਰੱਖੋ। ਪਰ ਫੇਰ ਵੀ ਹੁਣ ਜੇ ਲੋਕੀ ਨਹੀਂ ਸੁਣਨਗੇ, ਹੁਣ ਮੇਰੇ ਹਿਸਾਬ ਨਾਲ ਆਹ ਜਿੰਨਾ ਕੁਛ ਹੋ ਗਿਆ ਤੇ ਸਾਰਿਆਂ ਨੂੰ ਸਮਝ ਜਾਣਾ ਚਾਹੀਦਾ ਹਰੇਕ ਪਿੰਡ ਨੂੰ। ਜਿੱਥੇ ਨਹੀਂ ਵੀ ਹੋਇਆ, ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਕਿਸੇ ਨਾਲ ਵੀ ਇੱਦਾਂ ਭਾਣਾ ਨਾ ਵਰਤੇ। ਤੇ ਮੈਂ ਇਹੀ ਗਾਹਾਂ ਕਹੂੰਗਾ ਕਿ ਜੋ ਸਰਕਾਰ ਕਹਿੰਦੀ ਆ ਉਹਨਾਂ ਦੇ ਰੂਲ ਫੋਲੋ ਕਰੋ ਜੀ।
ਸੋ ਛੋਟੀ ਜਿਹੀ ਰੋਸ਼ਨੀ ਵੀ ਜਿਹੜੀ ਹੈਗੀ ਆ ਉਹ ਖਤਰਨਾਕ ਸਿੱਧ ਹੋ ਸਕਦੀ ਹੈ, ਕਿਉਂਕਿ ਜਿਹੜੀਆਂ ਚੀਜ਼ਾਂ ਉਸ ਪਾਸੇ ਵੱਲੋਂ ਆਉਂਦੀਆਂ, ਜਿਸ ਤਰ੍ਹਾਂ ਦੀ ਤਕਨੀਕ ਆ, ਤਾਂ ਇਹ ਜਿੱਥੇ ਜਿੱਥੇ ਲਾਈਟ ਜਗਦੀ ਹੈ ਤਾਂ ਉੱਥੇ ਭਿਆਨਕ ਅਸਰ ਉਹਦਾ ਹੋ ਸਕਦਾ ਹੈ, ਕਿਉਂਕਿ ਉਹ ਜਗ੍ਹਾ ਨੂੰ ਫਿਰ ਟਾਰਗੇਟ ਬਣਾਇਆ ਜਾ ਸਕਦਾ। ਸੋ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਹੈਗਾ ਇਸ ਦੇ ਵਿੱਚ ਇੰਜਰਡ ਵੀ ਹੋਇਆ। ਇਹਨਾਂ ਦੇ ਦੱਸਣ ਮੁਤਾਬਕ ਉਹ ਰੋਟੀ ਖਾ ਰਿਹਾ ਸੀ ਛੱਤ ਤੇ ਬਹਿ ਕੇ ਟਾਰਚ ਲਾ ਕੇ। ਸੋ ਇਹ ਚੀਜ਼ਾਂ ਕਿੰਨੀਆਂ ਖਤਰਨਾਕ ਹੈ, ਕੀ ਉਹਦੇ ਨੁਕਸਾਨ ਹੋ ਸਕਦੇ ਆ। ਗਨੀਮਤ ਰਹੀ ਕਿ ਇੱਥੇ ਸ਼ੀਸ਼ੇ ਭੰਨੇ ਗਏ ਤੇ ਕੰਧਾਂ ਦੇ ਉੱਤੇ ਜ਼ਰੂਰ ਕੁਝ ਤਿੱਖੀਆਂ ਚੀਜ਼ਾਂ ਜੋ ਉਸ ਦੇ ਵਿੱਚੋਂ ਨਿਕਲੀਆਂ, ਉਹਨਾਂ ਦੇ ਨਿਸ਼ਾਨ ਹੈ। ਟੈਂਕੀਆਂ ਜਿਹੜੀਆਂ ਪਾਣੀ ਦੀਆਂ ਹੈਗੀਆਂ ਉਹ ਪਾਟ ਗਈਆਂ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ, ਇਸ ਗੱਲ ਦਾ ਸ਼ੁਕਰ ਹੈ। ਪਰ ਮੰਜ਼ਰ ਇਸ ਤੋਂ ਵੀ ਭਿਆਨਕ ਹੋ ਸਕਦਾ ਸੀ। ਪਰ ਇਹ ਡਰਨ ਦੀ, ਘਬਰਾਉਣ ਦੀ ਜਾਂ ਪੈਨਿਕ ਹੋਣ ਦੀ ਗੱਲ ਨਹੀਂ, ਇਸ ਦੇ ਵਿੱਚ ਸਾਵਧਾਨੀ ਵਰਤਣ ਦੀ ਬੇਹੱਦ ਜ਼ਰੂਰਤ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਪ੍ਰਵਾਸੀ ਮਜ਼ਦੂਰ ਜੇਕਰ ਇੱਥੇ ਹੈਗਾ ਉਸ ਦੇ ਨਾਲ ਵੀ ਗੱਲ ਕਰੀਏ। ਪਰ ਜੋ ਹਾਲਾਤ ਹੈ ਇਸ ਸਮੇਂ ਆਪਣੇ ਆਪ ਦੇ ਵਿੱਚ ਬਹੁਤ ਹੀ ਇਹ ਭਿਆਨਕ ਜਿੱਥੇ ਬਣੇ ਹੋਏ ਆ, ਤਾਂ ਉੱਥੇ ਸੋਚਣ ਲਈ ਵੀ ਮਜਬੂਰ ਕਰਦੇ ਆ ਕਿ ਕੀ ਜੰਗ ਸਿਰਫ ਹਾਸੇ ਦੀਆਂ ਗੱਲਾਂ ਕਰਨ ਦੀ ਗੱਲ ਹੈ ਜਾਂ ਫਿਰ ਜੰਗ ਸੀਰੀਅਸ ਤੌਰ ਤੇ ਲੈਣ ਵਾਲੀ ਗੱਲ ਹੈ। ਸੋ ਪ੍ਰਵਾਸੀ ਮਜ਼ਦੂਰ ਜੋ ਇਸ ਥਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਮੰਜਾ ਡਾਹ ਕੇ ਰੋਟੀ ਖਾ ਰਿਹਾ ਸੀ ਤੇ ਜਦੋਂ ਇਹ ਅਟੈਕ ਹੁੰਦਾ ਤਾਂ ਉਸਦੇ ਵੀ ਛਰੇ ਜਿਹੜੇ ਹੈਗੇ ਆ ਉਹ ਲੱਗ ਜਾਂਦੇ ਆ। ਤੇ ਇਸ ਥਾਂ ਦੇ ਉੱਤੇ क्या हुआ था यहाँ पे जब वो अटैक हुआ, कहाँ थे आप तब?
हम लोग यहाँ बेड़ा में सोए थे तो उधर धमाका आया, धमाका से छिटका आया तो मेरे घर वाला के कांच से लग गया।
ये खाना खा रहे थे तब?
नहीं, 1:30 बजे रात को।
1:30 बजे। किसी ने बताया कि आप ये खाना खा रहे थे, छत पे थे वहाँ पे?
नहीं, सोए थे सारे।
सो रहे थे आप?
हाँ, नियाना भी था नाल सारे को।
बच्चा भी साथ में था?
हाँ, चार नियाना है, सारे लेके सोए थे।
क्या कैसा कोई धमाका हुआ था, कोई आवाज़ आई थी क्या?
हाँ, धमाका आया था वहाँ पर, पटाखा गिरा, उधर से छिटका पड़ के इधर आया, फिर मेरा घर वाला का लग गया।
क्या क्या आपके लगा, कहाँ कहाँ?
एक अंगुली में लग गया है, छाती पर लगा है, हाथ में लगा है चोट, सारे टांके लगा है।
तीन जगह लगी है।
हाँ जी।
क्या लगा वहाँ पे, कैसे कट हैं?
ऐसा लगा कि सर लगता है कि शीशा होगा, तो ऐसे कट मार के से निकल गया।
जैसे कोई नुकीली चीज़ छू कर निकल जाए।
हाँ जी, दोनों से तीनों में यही होगा है।
तो बाहर अभी आपको पता है आपके बच्चे हैं कि अंदर ही रहना है घर के?
हाँ जी, अब तो हो गया कि अब बाहर नहीं कोनो सुने के, अंदर सब सुतने के, लाइट उट सारे बंद करके।
ਲਾਈਟ ਵਗੈਰਾ ਬੰਦ ਕਰਕੇ। ਤਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਕਿ ਜਿੱਥੇ ਇਹ ਪੱਥਰ ਦੀਆਂ ਚਾਦਰਾਂ ਕਹਿ ਲਓ ਪਾਈਆਂ ਹੋਈਆਂ, ਜਾਂ ਕੁਝ ਲੋਕ ਸਲੇਟਾਂ ਕਹਿ ਦਿੰਦੇ ਆ, ਇਹ ਛੱਤ ਦੇ ਵਿੱਚੋਂ ਵੀ ਉਹ ਨੁਕੀਲੀ ਚੀਜ਼ ਜੋ ਉਸ ਦੇ ਵਿੱਚੋਂ ਨਿਕਲੀਆਂ, ਨੁਕੀਲੀਆਂ ਕੰਕਰ, ਉਹ ਤੁਸੀਂ ਦੇਖ ਰਹੇ ਹੋ ਕਿ ਛੱਤ ਦੇ ਵਿੱਚੋਂ ਨਿਕਲ ਕੇ ਆ ਕੇ ਵੀ ਕਮਰੇ ਦੀਆਂ ਕੰਧਾਂ ਦੇ ਉੱਤੇ ਵੀ ਵੱਜੇ ਆ। ਤੇ ਇਸ ਪਾਸੇ ਵੱਲ ਵੀ ਤੁਸੀਂ ਦੀਵਾਰ ਦੇ ਉੱਤੇ ਨੁਕਸਾਨ ਦੇਖ ਰਹੇ ਹੋ ਕਿ ਕੰਧਾਂ ਦੇ ਉੱਤੇ ਉਸੇ ਤਰ੍ਹਾਂ ਦੇ ਨਿਸ਼ਾਨ ਹੈ ਜਿਸ ਤਰ੍ਹਾਂ ਦੇ ਬਾਹਰ ਨਿਸ਼ਾਨ ਬਣੇ ਹੋਏ ਸੀ। ਸੋ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਸਮਝਣ ਦੀ ਬੇਹੱਦ ਜ਼ਰੂਰਤ ਹੈ ਕਿ ਜੋ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ, ਉਹਨਾਂ ਨੂੰ ਪਾਲਣ ਦੀ ਕਿੰਨੀ ਲੋੜ ਹੈ। ਸੋ ਇਹ ਚੀਜ਼ਾਂ ਸਾਨੂੰ ਅੱਜ ਸਿੱਖਣ ਲਈ ਜਿਹੜੀਆਂ ਹੈਗੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਕੁਝ ਥਾਵਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਜਦੋਂ ਕੋਈ ਹਮਲਾ ਹੁੰਦਾ ਤਾਂ ਮਜ਼ਾਇਲਾਂ ਦੇ ਕੋਲ ਜਾ ਕੇ ਮਜ਼ਾਕ ਦੀਆਂ ਜਿਹੜੀਆਂ ਹੈਗੀਆਂ ਵੀਡੀਓ ਬਣਾਈਆਂ ਜਾ ਰਹੀਆਂ। ਸੋ ਇਹ ਬਿਲਕੁਲ ਵੀ ਮਜ਼ਾਕ ਨਹੀਂ ਹੈ। ਸਰਕਾਰ ਜੋ ਕਹਿੰਦੀ ਹੈ, ਜੋ ਗਾਈਡਲਾਈਨਸ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ, ਬਲੈਕ ਆਊਟ ਦੀਆਂ ਜੋ ਗਾਈਡਲਾਈਨਸ ਆ, ਉਹਨਾਂ ਦੀ ਪਾਲਣਾ ਕੀਤੀ ਜਾਣੀ ਚਾਹੀਦੀ ਹੈ। ਜਿੱਥੇ ਚਾਨਣ ਹੁੰਦਾ ਹੈ, ਉਹਨਾਂ ਥਾਵਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ। ਸੋ ਇਹ ਡਰਾਉਣ ਦੀ ਜਿਹੜੀ ਕੋਸ਼ਿਸ਼ ਨਹੀਂ ਆ, ਨਾ ਹੀ ਇਹ ਪੈਨਿਕ ਕ੍ਰੀਏਟ ਕਰਨ ਦੀ ਹੈ, ਨਾ ਹੀ ਕਿਸੇ ਤਰ੍ਹਾਂ ਦਾ ਜੋ ਡਰ ਹੈ ਸਮਾਜ ਦੇ ਵਿੱਚ ਉਹ ਫੈਲਾਉਣ ਦੀ ਗੱਲ ਹੈ। ਇਹ ਇੱਕ ਸਮਝਾਉਣ ਦੇ ਲਈ ਜ਼ਰੂਰ ਜਿਹੜੀ ਹੈਗੀ ਆ ਅਸੀਂ ਗੱਲ ਕਰ ਰਹੇ ਹਾਂ ਕਿ ਇਹਨਾਂ ਚੀਜ਼ਾਂ ਤੋਂ ਸਮਝ ਕੇ ਜੇਕਰ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਬਲੈਕ ਆਊਟ ਦੀ ਪਾਲਣਾ ਕਰਨਗੇ ਤਾਂ ਉਮੀਦ ਹੈ ਕਿ ਅਜਿਹੇ ਕਿਸੇ ਵੀ ਖਦਸ਼ੇ ਤੋਂ ਬਚਿਆ ਜਾ ਸਕਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ ਕੰਗਣੀਵਾਲ, ਜਲੰਧਰ।